ਤਿੰਨ ਮਿੰਟ ਤਿੰਨ ਸੈਕਿੰਡ ਲਗਾਤਾਰ ਬਸਤੀ ਜੋਧੇਵਾਲ ਦੇ ਨਜ਼ਦੀਕ ਪਟਰੋਲ ਪੰਪ ਤੇ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ ਤੇ ਪਟਰੋਲ ਪੰਪ ਦੇ ਕਰਿੰਦੇ ਮੌਜ ਨਾਲ ਖੜੇ ਹੋ ਕੇ ਇਹ ਗੁੰਡਾਗਰਦੀ ਦੇਖਦੇ ਰਹੇ। ਕਿਸੇ ਨੇ ਇਹਨਾਂ ਨੂੰ ਹਟਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਜੀ ਹਾਂ, ਪਹਿਲਾਂ ਦੇਖੋ ਇਹ ਵੀਡੀਓ। ਖ਼ਬਰ Ludhiana ਦੀ ਹੈ, ਜਿੱਥੇ ਬਸਤੀ ਜੋਧੇਵਾਲ ਦੇ ਨਜ਼ਦੀਕ ਇੱਕ ਪਟਰੋਲ ਪੰਪ ਤੇ ਕੁਝ ਨੌਜਵਾਨਾਂ 'ਚ ਮਾਮੂਲੀ ਤਕਰਾਰ ਨੂੰ ਲੈ ਕੇ ਲੜਾਈ ਇੰਨੀ ਵੱਧ ਗਈ ਕਿ ਦੋਵੇਂ ਨੌਜਵਾਨ ਜ਼ਖਮੀ ਹੋ ਗਏ। ਪੂਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ। ਦੱਸ ਦਈਏ ਕਿ ਇੱਕ ਨੌਜਵਾਨ ਮੋਟਰਸਾਈਕਲ ਤੇ ਤੇਲ ਪਵਾਉਣ ਲਈ ਆਇਆ ਤੇ ਉੱਥੇ ਖੜੇ ਦੂਜੇ ਮੋਟਰਸਾਈਕਲ ਵਾਲੇ 'ਚ ਆ ਕੇ ਲੱਗਾ, ਜਿਸ ਤੋਂ ਬਾਅਦ ਦੋਵੇਂ ਆਪਸ 'ਚ ਬਹਿਸਣ ਲੱਗੇ ਅਤੇ ਦੋਵੇਂ ਹੀ ਇੱਕ ਦੂਜੇ ਨਾਲ ਲੜਾਈ ਕਰਨ ਤੇ ਉਤਾਰੂ ਹੋ ਗਏ, ਜਿਨ੍ਹਾਂ ਵਿੱਚ ਦੋਵੇਂ ਪੱਖ ਜ਼ਖਮੀ ਹੋ ਗਏ।
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ। ਸਾਡਾ ਆਪਣਾ ਕੈਲਾਸ਼ ਨਗਰ ਗਲੀ ਨੰਬਰ ਤਿੰਨ ਦੇ ਅਸੀਂ ਰਹਿਣ ਵਾਲੇ ਹਾਂ। ਕੱਲ੍ਹ ਸਰ ਸਵਾ ਬਾਰਾਂ ਕੁ ਵਜੇ ਦੀ ਗੱਲ ਹੈ ਕਿ ਮੇਰਾ ਛੋਟਾ ਬ੍ਰਦਰ ਹੈ ਇੱਕ, ਤਾਂ ਉਹਨੂੰ ਪੈ ਸਾਡਾ ਹੌਜ਼ਰੀ ਦਾ ਕੰਮ ਆ, ਉਹਨੂੰ ਪੈਸੇ ਪੂਸੇ ਦੇ ਕੇ ਮੈਂ ਬਾਜ਼ਾਰ ਸਮਾਨ ਸਮੂਨ ਲੈਣ ਭੇਜਿਆ ਹੈਗਾ ਔਰ ਉੱਧਰੋਂ ਬਾਰਾਂ ਵਜੇ ਇੱਧਰੋਂ ਘਰੋਂ ਨਿਕਲਿਆ ਹੈਗਾ, ਸਵਾ ਕੁ ਬਾਰਾਂ ਵਜੇ ਪੈਟਰੋਲ ਪਵਾਉਣ ਲੱਗਿਆ। ਉਹ ਮਾੜੀ ਮੋਟੀ ਕੋਈ ਬਾਈਕ ਲੱਗ ਗਈ ਜਾਂ ਕੁਛ ਹੋ ਗਿਆ, ਉਹਦੇ ਨਾਲ ਬਹਿਸਬਾਜ਼ੀ ਹੋਣ ਕਰਕੇ ਉਹ ਦੂਜੇ ਪਰ ਧਿਰ ਦੇ ਬੰਦੇ ਨੇ ਅ, ਕਾਫੀ ਲਮਸਮ ਵੀਹ ਪੱਚੀ ਮੁੰਡੇ ਹੈਗੇ ਸਾਡੇ, ਉਹ ਵੀ ਕੋਲ ਦੇ ਹੀ ਆ, ਕੈਲਾਸ਼ ਨਗਰ ਗਗਨਦੀਪ ਕਲੋਨੀ ਦੇ ਨੇ। ਉਹ ਘੱਟ ਤੋਂ ਘੱਟ ਵੀਹ ਪੱਚੀ ਜਣੇ ਨੇ ਆ ਕੇ ਕਾਫੀ ਕੁੱਟਮਾਰ ਕੀਤੀ। ਜਦੋਂ ਮੇਰੇ ਬ੍ਰਦਰ ਨੇ ਮੈਨੂੰ ਫੋਨ ਕੀਤਾ ਔਰ ਅਸੀਂ ਘੱਟ ਤੋਂ ਘੱਟ ਨਹੀਂ ਜਿੰਨੀ ਜਲਦੀ ਹੋ ਸਕੇ, ਮੇਰੇ ਦੋ ਮੁੰਡੇ ਸੀ, ਉਹ ਵੀ ਮੇਰੇ- ਆਪਣੇ ਕੋਲ ਕੰਮ ਕਰਦੇ ਨੇ, ਉਹ ਜਾਨੂੰ ਛੁਡਾਉਣ ਗਏ ਨੇ। ਉਹ ਦੋ ਬੰਦਿਆਂ ਦਾ ਕਿੱਥੋਂ ਵੱਸ ਚੱਲਦਾ ਹੈਗਾ ਜਿੱਥੋਂ ਮੁੰਡੇ ਵੀਹ ਪੱਚੀ ਜਾਣੇ ਹੋਣ, ਕਿਉਂਕਿ ਕਾਫੀ ਬਹੁਤ ਸਾਰਾ ਨੁਕਸਾਨ ਹੋਇਆ ਹੈਗਾ। ਅਸੀਂ ਤਾਂ ਦੇਖੋ ਇਹ ਮੰਗ ਕਰਦੇ ਹਾਂ ਕਿ ਜੋ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈਗਾ, ਜੋ ਸਾਡਾ ਉਹਨਾਂ ਦੇ ਉੱਤੇ ਬਣਦੀ ਕ- ਕਾਨੂੰਨੀ ਕਾਰਵਾਈ ਕੀਤੀ। ਇਹ ਤਾਂ ਦ- ਦੇਖੋ ਇਹ ਤਾਂ ਸ਼ਰੇਆਮ ਗੁੰਡਾਗਰਦੀ ਹੋ ਗਈ ਜੀ, ਇਹ ਤਾਂ ਸ਼ਰੇਆਮ ਗੁੰਡਾਗਰਦੀ ਹੈ ਕਿ ਮੰਨ ਕੇ ਚੱਲੋ ਕੋਈ ਗੱਲ ਹੁੰਦੀ ਆ ਔਰ ਜਿਹੜੇ ਬੰਦਿਆਂ ਨਾਲ ਇੱਦਾਂ ਦਾ ਕੰਮ ਹੋਇਆ ਵੀ ਆ, ਉਹ ਬੰਦੇ ਮੰਨ ਕੇ ਚਲੋ ਆਮ ਸਾਲੇ ਨਸ਼ੇੜੀ ਬੰਦੇ ਵਿਹਲੜ ਹੈਗੇ ਜਿਹੜੇ ਸਾਰਾ ਦਿਨ ਲੜਾਈਆਂ ਝਗੜੇ ਕਰਦੇ। ਉਹਨਾਂ ਬੰ- ਮੁੰਡਿਆਂ ਨੇ ਦੋ ਤਿੰਨ ਦਿਨ ਪਹਿਲਾਂ ਵੀ ਇੱਥੇ ਉਸ- ਆਪਣੇ ਮੁਹੱਲੇ ਦੇ ਵਿੱਚ ਕਿਸੇ ਬੰਦੇ ਨੂੰ ਕੁੱਟਿਆ। ਉਹਨਾਂ ਨਾਲ- ਉਹਨਾਂ ਬੰਦਿਆਂ ਉਹ ਕੁੱਟ- ਉਹਦੇ ਕੁੱਟਣ ਕਰਕੇ ਉਹਨਾਂ ਬੰਦਿਆਂ ਦਾ ਹੌਸਲਾ ਜਿਹੜਾ ਵੱਧ ਗਿਆ ਹੈਗਾ।
ਸਰ, ਪੁਲਿਸ ਕਿਹੋ ਜਿਹੀ ਕਾਰਵਾਈ ਕਰਦੀ ਹੈ?
ਸਰ ਜੀ, ਪੁਲਿਸ ਤਾਂ ਦੇਖੋ ਕੱਲ੍ਹ ਇੱਕ ਵਾਰ ਜਾ ਕੇ ਆਈ ਆ ਔਰ ਉਹ ਬੰਦੇ ਘਰੇ ਨਹੀਂ ਮਿਲੇ ਹੈਗੇ। ਹੁਣ ਅੱਜ ਸਵੇਰੇ ਫਿਰ ਦੁਬਾਰਾ ਪੁਲਿਸ ਜਾ ਕੇ ਆਈ ਆ, ਉਹ ਬੰਦੇ ਫਿਰ ਨਹੀਂ ਘਰੇ। ਹੁਣ ਅਸੀਂ ਤਾਂ ਚਾਹੁੰਦੇ ਕਿ ਜਿੰਨੀ ਤੋਂ ਜਲਦੀ ਤੋਂ ਜਲਦੀ ਹੋ ਸਕੇ ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਆ ਔਰ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈਗਾ। ਔਰ ਸਾਡੇ ਮੁੰਡੇ ਦੇ ਕਾਫੀ ਸੱਟਾਂ ਸੁੱਟਾਂ ਲੱਗੀਆਂ ਹੈਗੀਆਂ, ਉਹ ਤਾਂ ਹਲੇ ਹੋਸ਼ ਵਿੱਚ ਵੀ ਨਹੀਂ ਹੈਗਾ, ਉਹ ਤਾਂ ਗੱਲ ਹੀ ਨਹੀਂ ਕਰ ਰਿਹਾ। ਉਹਨਾਂ ਅਸੀਂ ਰਾਤੀ ਵੀ ਅਸੀਂ ਉਹਨੂੰ ਲੈ ਕੇ ਆਏ ਆ, ਦੇਖੋ ਸਿਵਲ ਹਸਪੀਟਲ ਵਾਲਿਆਂ ਨੇ ਟਾਂਕੇ ਟੂੰਕੇ ਲਗਾਏ ਆ, ਉਹਨਾਂ ਨੇ ਭੇਜ ਦਿੱਤਾ ਮੁੜ ਕੇ। ਤਾਂ ਰਾਤੀ ਅਸੀਂ ਫਿਰ ਉਹਨੂੰ ਆਪਣਾ ਸਲੋ ਹਸਪੀਟਲ ਲੈ ਕੇ ਗਏ, ਉਹਨੂੰ ਦਵਾਈ ਵੀ ਦਵਾਈ ਹੈਗੀ ਕੋਈ। ਰਾਤ ਤਾਂ ਅਸੀਂ ਸਾਰੀ ਰਾਤ ਬੈਠ ਕੇ ਕੱਟੀ ਹੈਗੀ ਆ। ਉਹ ਤਾਂ ਇੰਨਾ ਸੀਰੀਅਸ ਆ, ਉਹ ਉਹਨੂੰ ਅਸੀਂ ਕੋਈ ਪੁੱਛਦੇ ਆ, ਉਹ ਵੀ ਜਵਾਬ ਨਹੀਂ ਦੇ ਰਿਹਾ ਹੈਗਾ ਅੱਗੇ।
ਸਿਰ 'ਚ ਜ਼ਿਆਦਾ
ਹਾਂ ਹਾਂਜੀ ਹਾਂਜੀ ਸਿਰ ਤੇ ਅੰਦਰੂਨੀ ਸੱਟਾਂ ਕਈ ਲੱਗੀਆਂ ਹੈਗੀਆਂ।
ਪਰਚਾ ਦਰਜ ਤਾਂ ਸਰ ਹਲੇ ਆਪਣਾ ਸਾਨੂੰ ਤਾਂ ਉਹਨਾਂ ਨੇ ਪੁਲਿਸ ਵਾਲਿਆਂ ਨੇ ਕਿਹਾ ਕਿ ਹਲੇ ਅਸੀਂ ਆਪਣਾ ਪਿੱਛੋਂ ਲੈ ਕੇ ਆਉਣਾ ਹੈਗਾ, ਅੱਜ ਪੇਪਰ ਲੈ ਕੇ ਆਊਗਾ, ਉਹਦੇ ਨਾਲ ਬਣਦੀ ਕਾਨੂੰਨੀ ਕਾਰਵਾਈ ਕੀ ਹੋਏਗੀ।
ਦੂਜੇ ਪਾਸੇ ਪਟਰੋਲ ਪੰਪ ਦੇ ਕਰਿੰਦੇ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮਾਮੂਲੀ ਜਿਹੀ ਬਾਈਕ ਟੱਚ ਕੀਤੀ ਸੀ ਇੱਕ ਦੂਜੇ ਦੀ ਬਾਈਕ ਨਾਲ, ਜਿਸ ਨੂੰ ਲੈ ਕੇ ਇਹ ਝਗੜਾ ਹੋਇਆ ਤੇ ਦੋਵਾਂ ਨੇ ਆਪਣੇ ਆਪਣੇ ਮੁੰਡੇ ਬੁਲਾ ਲਏ ਲੜਾਈ ਕਰਨ ਦੇ ਲਈ।
ਉਹ ਮੁੰਡਾ ਸੀ ਪਹਿਲਾਂ ਤੇਲ ਪਵਾ ਰਿਹਾ ਸੀ ਇੱਥੇ, ਤੇ ਉਹ ਦੂਸਰਾ ਮੁੰਡਾ ਆਇਆ ਜਦੇ ਹੀ ਉਹਦੇ ਨਾਲ ਬਿਲਕੁਲ ਨਾਲ ਟੱਚ ਕੀਤਾ, ਜ਼ਿਆਦਾ ਜ਼ਿਆਦਾ ਨਹੀਂ ਕੀਤਾ ਮਤਲਬ। ਬਸ ਉਹਨਾਂ ਦੀ ਪਤਾ ਨਹੀਂ ਪਿ- ਪਿੱਛੇ ਦੀ ਕੋਈ ਰੰਜਿਸ਼ ਸੀ ਕੀ ਸੀਗਾ, ਬਸ ਉਹ ਆਪਸ ਵਿੱਚ ਮਸ- ਮਾੜੀ ਜਿਹੀ ਬਹਿਸਬਾਜ਼ੀ ਕੀਤੀ, ਉਸ ਤੋਂ ਬਾਅਦ ਲ- ਲੜਨਾ ਸ਼ੁਰੂ ਕਰਤਾ ਉਹਨਾਂ ਨੇ।
ਤੇ ਫਿਰ ਬਾਅਦ 'ਚ ਦੋਨਾਂ ਨੇ ਮੁੰਡੇ ਸੱਦ ਲਏ ਆਪਣੇ ਆਪਣੇ ਜੀ?
ਉਸ ਤੋਂ ਬਾਅਦ ਫਿਰ ਦੋਨਾਂ ਨੇ ਲੜ ਲਏ ਥੋੜ੍ਹੀ ਦੇਰ, ਉਸ ਤੋਂ ਬਾਅਦ ਅਲੱਗ-ਅਲੱਗ ਕਰਕੇ ਉਹਨਾਂ ਦੋਨਾਂ ਨੇ ਆਪਣੇ ਆਪਣੇ ਮੁੰਡੇ ਬੁਲਾ ਲਏ।
ਅੱਛਾ, ਫਿਰ ਚੰਗੀ ਲੜਾਈ ਹੋਈ ਇੱਥੇ?
ਹਾਂਜੀ, ਉਸ ਤੋਂ ਬਾਅਦ ਚੰਗੀ ਲੜਾਈ ਹੋਈ, ਵਧੀਆ।
ਕੋਈ ਹਥਿਆਰ ਹਥਿਊਰ ਵੀ ਲੈ ਕੇ ਆਏ ਹੋਏ ਸੀ?
ਨਹੀਂ, ਹਥਿਆਰ ਕੋਈ ਨਹੀਂ ਸੀਗਾ ਜੀ।
ਤੇ ਬਾਲਟੀ ਬੁਲਟੀ ਕੀ ਤੁਹਾਡਾ ਕੋਈ ਨੁਕਸਾਨ ਤਾਂ ਨਹੀਂ ਕੀਤਾ ਗਿਆ?
ਸਾਡਾ ਕੋਈ ਨਹੀਂ ਕੀਤਾ, ਬਸ ਬਾਲਟੀ ਮਾੜੀ ਚਿੱਬੀ ਚਿੱਬੀ ਆ।
ਬਾਲਟੀ ਮਾਰੀ ਸਿਰੇ 'ਚ ਮਾਰੀ ਮੁੰਡਿਆਂ ਨੇ?
ਹਾਂ ਹਾਂਜੀ।
ਸ਼ਰੇਆਮ ਗੁੰਡਾਗਰਦੀ ਹੋਈ ਹੈ?
ਹਾਂਜੀ, ਸ਼ਰੇਆਮ ਹੀ ਸੀਗੀ।
ਪੁਲਿਸ ਵਾਲੇ ਕੋਈ ਆਏ ਕੋਈ?
ਹਾਂਜੀ, ਪੁਲਿਸ ਵਾਲਾ ਕੋਈ ਨਹੀਂ ਆਇਆ ਜੀ।
ਅੱਛਾ।
ਹਾਂਜੀ, ਪੁਲਿਸ ਵਾਲੇ ਬਾਅਦ ਚ ਆਏ ਸੀ, ਪੀਸੀਆਰ ਵਾਲੇ ਆਏ।
ਤੇ ਕੀ ਕਹਿੰਦੇ ਆ ਕੇ ਤੁਹਾਨੂੰ ਕੋਈ ਪੁੱਛ?
ਨਹੀਂ, ਸਾਨੂੰ ਨਹੀਂ ਕਦੇ, ਉਹ ਆਫਿਸ ਦੇ ਵਿੱਚ ਗੱਲ ਹੋਈ ਸੀ।
ਉੱਥੇ ਹੀ ਬਸਤੀ ਜੋਧੇਵਾਲ ਪੁਲਿਸ ਨੇ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪੁਲਿਸ ਨੇ ਦੱਸਿਆ ਕਿ ਦੋਵਾਂ ਹੀ ਨੌਜਵਾਨਾਂ ਉੱਤੇ ਮਾਮਲਾ ਦਰਜ ਕਰ ਲਿਆ ਗਿਆ ਹੈ।
ਇਹਦੇ ਖਿਲਾਫ ਐਮ ਐਲ ਆਰ ਅੱਜ ਹਾਸਲ ਕੀਤੀ ਗਈ ਆ। ਉਸ ਬੰਦੇ ਨੂੰ, ਮਦਈ ਨੂੰ ਬੁਲਾ ਕੇ ਉਹਦਾ ਬਿਆਨ ਹਾਸਲ ਕਰਕੇ ਜੋ ਵੀ ਜੁਰਮ ਉਹਦੇ ਤਹਿਤ ਮੁਕੱਦਮਾ ਦਰਜ ਕਰਕੇ ਇਹਨਾਂ ਬੰਦਿਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰ ਕੀਤਾ ਜਾਊਗਾ ਤੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਸਰ, ਕੋਈ ਰੇਡ ਰੂਡ ਵੀ ਕੀਤੀ ਗਈ ਪੁਲਿਸ ਪਾਰਟੀ ਵੱਲੋਂ ਕੋਈ?
ਹਾਂਜੀ, ਇਹਨਾਂ ਦੇ ਤੌਰ 'ਤੇ ਇਹਨਾਂ ਨੂੰ ਬੁਲਾਉਣ ਦੀ ਇੱਥੇ ਕੋਸ਼ਿਸ਼ ਕੀਤੀ ਗਈ, ਪਰ ਇਹ ਮਿਲੇ ਨਹੀਂ, ਘਰਾਂ ਤੋਂ ਭੱਜੇ ਨੇ ਤੇ ਇਹਨਾਂ ਨੂੰ ਮੁਕੱਦਮੇ ਦੇ ਵਿੱਚ ਦਰਜ ਕਰਕੇ ਗ੍ਰਿਫਤਾਰ ਕੀਤਾ ਜਾਵੇਗਾ।
ਅੱਛਾ।
Chakde TV ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।